ਅਜੇ ਪੂਰਾ ਨਹੀਂ ਕਹਿ ਸਕਦੇ, ਅੰਦਾਜ਼ੇ ਨਾਲ ਕਹਿ ਸਕਦੇ ਹਾਂ ਵੀ 8 ਕਰੋੜ ਰੁਪਈਏ ਦੇ ਲਗਭਗ ਇਹ ਜਿਹੜੀ ਰਾਸ਼ੀ ਹੈ ਉਹ ਇਕੱਠੀ ਹੋ ਗਈ ਜੇ ਉੱਤੇ ਦਾ ਸਮਾਨ ਬਣੂਗਾ ਜਿਹੜਾ ਅਸੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰੇ। ਕਿ ਸਾਡੇ ਕੋਲੇ ਕਿੰਨੀ ਰਾਸ਼ੀ ਇਕੱਠੀ ਹੋਈ ਤੇ ਕਿੰਨੀ ਕਿਹੜੇ ਪਿੰਡ 'ਚ ਵੰਡੀ, ਕੁੱਲ ਰਾਸ਼ੀ ਕਿੰਨੀ ਅਸੀਂ ਵੰਡੀ ਗਈ, ਕਿੰਨੇ ਅਸੀਂ ਇਹ ਅਸੀਂ ਜ਼ਮੀਨਾਂ ਠੀਕ ਕੀਤੀਆਂ, ਕਿੰਨੇ ਅਸੀਂ ਬਿਜਾਈ ਦਾ ਕੰਮ ਕੀਤਾ, ਉਹ ਸਾਰਾ ਅਸੀਂ ਜਨਤਕ ਕਰਨਾ ਚਾਹੁੰਦੇ ਹਾਂ। ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਹੈ, ਮਿੱਟੀ ਚੱਕੀ ਹੈ, ਕਣਕ ਦਿੱਤੀ ਹੈ, ਤੂੜੀ ਦਿੱਤੀ ਹੈ, ਪੱਠੇ, ਕੱਪੜੇ ਤੇ ਉਹਨਾਂ ਦੇ ਵਿੱਚ ਜਿਹੜੀ ਮਿੱਟੀ ਪਈ ਹੈ ਜ਼ਮੀਨਾਂ 'ਚ, ਉਹਨਾਂ ਨੂੰ ਵਾਹੀਯੋਗ ਬਣਾ ਕੇ ਬੀਜਣ ਤੱਕ ਦਾ ਜਿਹੜਾ ਕੰਮ ਕੀਤਾ ਹੈ, ਦੋਨੇ ਪਾਸੇ ਹੜ੍ਹ ਪੀੜਤ ਲੋਕਾਂ ਦਾ ਅਸੀਂ ਤਰਤੀਬ ਵਾਈਜ਼ ਕੀਤਾ ਹੈ। 1 ਕਰੋੜ 37 ਲੱਖ ਰੁਪਏ ਦੀ ਰਾਸ਼ੀ, ਨਗਦ ਰਾਸ਼ੀ ਸਾਡੇ ਕੋਲ ਇਕੱਠੀ ਹੋਈ ਸੀ, ਜਿਹਦੇ ਵਿੱਚੋਂ ਲਗਭਗ 50-60 ਲੱਖ ਹਜ਼ਾਰ, 50-60 ਲੱਖ ਜਿਹੜਾ ਰੁਪਈਆ ਉਹ ਜ਼ਮੀਨਾਂ ਪੱਧਰ ਤੇ ਤੇ ਬੀਜਾਂ ਤੇ ਲੱਗ। ਜੋ ਵੀ ਸਮਾਨ ਅਸੀਂ ਪਿੰਡਾਂ ਚੋਂ ਲਿਆ, ਉਹਦੀਆਂ ਸਾਡੇ ਕੋਲ ਪਿੰਡ ਵਾਈਜ਼ ਲਿਸਟਾਂ ਵੀ ਹੈਗੀਆਂ ਤੇ ਉਹ ਅਸੀਂ ਸਾਰੀ ਡਿਟੇਲ ਬਲਾਕ ਵਾਈਜ਼, ਫਿਰ ਜ਼ਿਲ੍ਹੇ ਵਾਈਜ਼, ਇਹ ਸਾਰੀ ਇਕੱਠੀ ਕਰਕੇ ਪੂਰੇ ਪੰਜਾਬ ਦਾ ਇੱਕ ਦਸਤਾਵੇਜ਼ ਬਣਾਉਣਾ ਚਾਹੁੰਦੇ ਹਾਂ। ਅਸੀਂ ਪਰ ਜੀ ਇੱਕ ਕੱਟਾ ਕਣਕ ਦਾ ਮਜ਼ਦੂਰਾਂ ਨੂੰ ਤੇ ਜੇ ਬੇਜ਼ਮੀਨੇ ਕਿਸਾਨਾਂ ਨੂੰ ਦੇ ਕੇ ਆਏ ਆ ਤੇ ਚਾਰ ਪੰਡਾਂ ਤੂੜੀ ਦੀਆਂ ਪਰ ਪਸ਼ੂ ਉਹ ਅਸੀਂ ਦੇ ਕੇ ਆਏ ਆ। ਤੇ ਅਸੀਂ 1 ਏਕੜ ਦੇ ਵਿੱਚ, ਯਾਨੀ 1 ਏਕੜ ਤੋਂ, 2 ਕਨਾਲਾਂ ਤੋਂ ਲੈ ਕੇ 9 ਏਕੜ ਤੱਕ ਜਿਹੜੇ ਕਿਸਾਨ, ਛੋਟੇ ਕਿਸਾਨ ਸੀ, ਉਹਨਾਂ ਨੂੰ ਬੀਜ ਦੀ, ਜਿਹੜੀ ਕਣਕ ਬੀਜ ਦੀ ਮਦਦ ਵੀ ਕੀਤੀ ਹੈ। ਕਿੰਨੇ ਦੀ ਕਣਕ ਵੰਡੀ ਗਈ, ਕਿੰਨੇ ਦਾ ਬੀਜ ਵੰਡਿਆ ਗਿਆ, ਕਿਹੜੇ ਪਿੰਡ ਚੋਂ ਵੰਡਿਆ ਗਿਆ, ਕਿਹੜੇ ਪਿੰਡ 'ਚ ਵੰਡਿਆ, ਕਿਹੜੇ ਲੋਕਾਂ ਨੂੰ ਵੰਡਿਆ, ਉਹਦੀਆਂ ਲਿਸਟਾਂ ਤਿਆਰ ਕਰਨ ਦਾ ਤੇ ਉਹ ਲਿਸਟਾਂ ਪਿੰਡਾਂ 'ਚ ਲਾਉਣ ਦਾ, ਫਿਰ ਜ਼ਿਲ੍ਹੇ ਕੋਲ ਦਾ ਰਿਕਾਰਡ ਹੋਵੇ, ਫਿਰ ਪੰਜਾਬ ਕੋਲੇ ਉਹ ਰਿਕਾਰਡ ਹੋਵੇ ਤੇ ਉਹ ਰਿਕਾਰਡ ਜਨਤਕ ਪੱਧਰ ਤੇ ਜਾਵੇ, ਫਲੈਕਸਾਂ ਬਣਾ ਕੇ ਪਿੰਡਾਂ 'ਚ ਲਾਈਆਂ ਜਾਣ ਤੇ ਉਹ ਸੋਸ਼ਲ ਮੀਡੀਆ ਤੇ ਇੱਕ ਸ਼ਾਰਟ ਲਿਸਟ ਜਿਹੜੀ ਆ ਉਹ ਪਬਲਿਸ਼ਿੰਗ ਜਨਤਕ ਕੀਤੀ ਜਾਵੇ। 25,000 ਕੱਟਾ ਕਣਕ ਦਾ, 14,000 ਕੱਟਾ ਬੀਜ ਦਾ, 30,000 ਪੰਡ ਤੂੜੀ, ਲਗਭਗ 27,000 ਔਰਤਾਂ ਦੇ ਸੂਟ ਤੇ ਵੱਡੀ ਪੱਧਰ ਤੇ ਇਹ ਕੱਪੜਾ ਤੇ ਜਿਹੜਾ ਅਸੀਂ ਉਹਨਾਂ ਨੂੰ ਕੱਪੜੇ ਕੁਪੜੇ ਹੋਰ ਦਿੱਤੇ ਨੇ। ਸਾਡੇ ਤਾਂ ਬਹੁਤ ਸਾਰੇ ਪਿੰਡਾਂ ਵਿੱਚ ਜਿਹੜੀਆਂ ਸਾਡੀਆਂ ਡਾਕਟਰੀ ਟੀਮਾਂ ਨੇ, ਜਿਹੜੀਆਂ ਮੈਡੀਕਲ ਦੀਆਂ ਟੀਮਾਂ ਨੇ, ਉਹਨਾਂ ਨੇ ਦਵਾਈਆਂ ਵੀ ਵੰਡੀਆਂ ਨੇ ਪਿੰਡਾਂ 'ਚ, ਤਿੰਨ ਤਿੰਨ ਦਿਨ ਕੈਂਪ ਲਾਏ ਆ ਕਿ ਜਿਹੜੀ ਲੋਕਾਂ ਨੇ ਹੜ੍ਹ ਪੀੜਤ ਲੋਕਾਂ ਦੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੂੰ ਮਦਦ ਭੇਜੀ ਸੀ ਜਾਂ ਅਸੀਂ ਪਿੰਡਾਂ 'ਚੋਂ ਇਕੱਠੀ ਕੀਤੀ ਹੈ, ਉਹ ਸਾਰੀ ਅਸੀਂ ਕਿੱਥੇ ਵੰਡੀ ਹੈ, ਕਿਵੇਂ ਲੱਗੀ ਹੈ, ਕਿਹੜੀ ਤਰਤੀਬ ਨਾਲ ਲੱਗੀ ਹੈ, ਉਹ ਜਾਣਕਾਰੀ ਦੇਣ ਦੀ ਖਾਤਰ ਅਸੀਂ ਮਤਲਬ ਇਹ ਅੱਜ ਮੀਟਿੰਗ ਵੀ ਕੀਤੀ ਹੈ ਤੇ ਤੁਹਾਡੇ ਸਾਹਮਣੇ ਰੂਬਰੂ ਵੀ ਹੁੰਦੇ ਆ। ਤੇ ਜਦੋਂ ਤੱਕ ਇਹ ਪੂਰਾ ਕੰਪਲੀਟ ਹੋ ਗਿਆ, ਫਿਰ ਅਸੀਂ ਪੰਜਾਬ ਪੱਧਰੀ ਕਿਸੇ ਇੱਕ ਥਾਂ ਤੇ ਪ੍ਰੈਸ ਕਾਨਫਰੰਸ ਕਰਕੇ ਇਹਦਾ ਡਿਟੇਲ ਦੇਵਾਂਗੇ। ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅਸੀਂ ਆਪਣੇ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡਿਆ ਸੀ। ਇੱਕ ਜਿਹੜਾ ਮਾਝੇ ਵਾਲਾ ਪਾਸਾ ਹੈ, ਜਿਹਦੇ 'ਚ ਅਜਨਾਲਾ ਦੇ ਰਾਵੀ ਦੇ ਕੰਢੇ ਤੇ ਨੁਕਸਾਨ ਹੋਇਆ ਹੈ ਜਾਂ ਬਿਆਸ ਦੇ ਕੰਢੇ ਤੇ ਸਤਲੁਜ ਵਾਲੇ ਪਾਸੇ ਨੁਕਸਾਨ ਹੋਇਆ ਹੈ। ਇਹ ਹਿੱਸਿਆਂ ਦੇ ਵਿੱਚ ਅਸੀਂ ਜਿਹੜੇ ਜ਼ਿਲ੍ਹੇ ਲਾਏ ਸੀ, ਉਹਦੇ ਵਿੱਚ ਸੰਗਰੂਰ ਸੀ, ਮਾਨਸਾ, ਨਾ ਸੰਗਰੂਰ, ਬਰਨਾਲਾ ਤੇ ਮੋਗਾ, ਮਲੇਰਕੋਟਲਾ ਤੇ ਲੁਧਿਆਣਾ, ਇਹ ਜ਼ਿਲ੍ਹੇ ਲਾਏ ਸੀ ਤੇ ਸੰਗਰੂਰ ਵਾਸਤੇ ਅਜਨਾਲਾ ਲਾਇਆ ਸੀ ਤੇ ਤਰਨਤਾਰਨ ਨੇ ਖਡੂਰ ਸਾਹਿਬ ਦੇ ਵਿੱਚ ਤੇ ਲੁਧਿਆਣੇ ਨੇ ਸਤਲੁਜ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਤੇ ਜਲੰਧਰ ਵਾਲਿਆਂ ਨੇ ਵੀ ਸਤਲੁਜ ਦੇ ਆਸ-ਪਾਸ ਦੇ ਏਰੀਏ 'ਚ ਜਿਹੜਾ ਹੋਇਆ ਸੀ ਨੁਕਸਾਨ, ਉੱਥੇ ਇੱਕ ਹੜ੍ਹ ਪੀੜਤ ਲੋਕਾਂ ਦੀ ਮਦਦ ਵਾਸਤੇ ਜਿਹੜੇ ਉਪਰਾਲੇ ਕੀਤੇ ਸੀ ਅਸੀਂ। ਉਹ ਸਾਰੇ ਉਧਰ ਫਾਜ਼ਿਲਕਾ ਦੇ ਵਿੱਚ ਚਾਰ ਜ਼ਿਲ੍ਹੇ ਲਾਏ ਹੋਏ ਸੀ, ਬਠਿੰਡਾ, ਮਾਨਸਾ, ਮੁਕਤਸਰ ਤੇ ਫਰੀਦਕੋਟ। ਉਹਨਾਂ ਨੇ ਜਿਹੜੀ ਉਧਰ ਹਰੀਕੇ ਪੱਤਣ ਤੋਂ ਦਰਿਆ ਦੇ ਪਾਣੀ ਨੇ ਜਾ ਕੇ ਫਾਜ਼ਿਲਕਾ 'ਚ ਨੁਕਸਾਨ ਕੀਤਾ ਹੈ ਤੇ ਫਿਰੋਜ਼ਪੁਰ ਦੇ ਵਿੱਚ ਨੁਕਸਾਨ ਕੀਤਾ, ਉਹਨਾਂ ਪਿੰਡਾਂ ਦੇ ਵਿੱਚ ਹੜ੍ਹ ਪੀੜਤ ਲੋਕਾਂ ਦੀ ਮਦਦ ਕੀਤੀ ਹੈ, ਮਿੱਟੀ ਚੱਕੀ ਹੈ, ਕਣਕ ਦਿੱਤੀ ਹੈ, ਤੂੜੀ ਦਿੱਤੀ ਹੈ, ਪੱਠੇ, ਕੱਪੜੇ ਤੇ ਉਹਨਾਂ ਦੇ ਵਿੱਚ ਜਿਹੜੀ ਮਿੱਟੀ ਪਈ ਹੈ ਜ਼ਮੀਨਾਂ 'ਚ, ਉਹਨਾਂ ਨੂੰ ਵਾਹੀਯੋਗ ਬਣਾ ਕੇ ਬੀਜਣ ਤੱਕ ਦਾ ਜਿਹੜਾ ਕੰਮ ਕੀਤਾ ਹੈ। ਦੋਨੇ ਪਾਸੇ ਹੜ੍ਹ ਪੀੜਤ ਲੋਕਾਂ ਦਾ ਅਸੀਂ ਤਰਤੀਬ ਵਾਈਜ਼ ਕੀਤਾ ਹੈ, ਜਿਹਦੇ ਵਿੱਚ ਲਗਭਗ 25,000 ਕੱਟਾ ਕਣਕ ਦਾ, 14,000 ਕੱਟਾ ਬੀਜ ਦਾ, 30,000 ਪੰਡ ਤੂੜੀ ਤੇ ਉਹ ਉਹਦੇ 'ਚ ਲਗਭਗ 27,000 ਔਰਤਾਂ ਦੇ ਸੂਟ ਤੇ ਵੱਡੀ ਪੱਧਰ ਤੇ ਇਹ ਕੱਪੜਾ ਤੇ ਜਿਹੜਾ ਅਸੀਂ ਉਹਨਾਂ ਨੂੰ ਕੱਪੜੇ ਕੁਪੜੇ ਹੋਰ ਦਿੱਤੇ ਨੇ। ਤੇ ਇਹਦੇ ਵਿੱਚ ਲਗਭਗ 1 ਕਰੋੜ 37 ਲੱਖ ਰੁਪਏ ਦੀ ਰਾਸ਼ੀ, ਨਗਦ ਰਾਸ਼ੀ ਸਾਡੇ ਕੋਲ ਇਕੱਠੀ ਹੋਈ ਸੀ, ਜਿਹਦੇ ਵਿੱਚੋਂ ਲਗਭਗ 50-60 ਲੱਖ ਹਜ਼ਾਰ, 50-60 ਲੱਖ ਜਿਹੜਾ ਰੁਪਈਆ ਉਹ ਜ਼ਮੀਨਾਂ ਪੱਧਰ ਤੇ ਤੇ ਬੀਜਾਂ ਤੇ ਲੱਗ ਗਿਆ। ਤੇ ਜੇ ਸਾਡਾ ਜ਼ਿਲ੍ਹੇ ਦੇ ਫਾਜ਼ਿਲਕਾ ਏਰੀਏ ਦੇ ਵਿੱਚ ਅੱਜ ਸਾਡੀ ਟੀਮ ਆ ਜਿਹੜੀ ਉਹ ਕਣਕ ਦਾ ਬੀਜ ਵੰਡ ਰਹੀ ਹੈ ਵੱਡੀ ਪੱਧਰ ਤੇ। ਤੇ ਇੱਧਰ ਅਜਨਾਲੇ ਵਾਲੇ ਪਾਸੇ ਸਾਡੇ ਟਰੈਕਟਰ ਕੁਛ ਬਿਜਾਈ ਕਰ ਰਹੇ ਨੇ ਤੇ ਕੁਛ ਮਤਲਬ ਉਹ ਜਿਹੜੀ ਜ਼ਮੀਨ ਮਿੱਟੀ ਪੱਧਰ ਕਰਨ ਵਾਲੀ ਹੈ, ਜ਼ਮੀਨਾਂ ਵਾਹੀਯੋਗ ਬਣਾਉਣੇ, ਉਹ ਲੱਗੇ ਹੋਏ ਨੇ। ਖਡੂਰ ਸਾਹਿਬ ਵਾਲੇ ਪਾਸੇ ਵੀ ਸਾਡੇ ਟਰੈਕਟਰ ਤਾਂ ਤਰਨਤਾਰਨ ਜ਼ਿਲ੍ਹੇ ਵਾਲੀ ਟੀਮ ਹੈ ਜਿਹੜੀ ਉਹ ਲੱਗੀ ਹੋਈ ਹੈ। ਅਸੀਂ ਇਹ ਸਾਰਾ ਹੜ੍ਹ ਪੀੜਤਾਂ ਦੀ ਜੋ ਅਸੀਂ ਮਦਦ ਕੀ ਵਾਸਤੇ ਪੈਸਾ ਇਕੱਠਾ ਕੀਤਾ, ਤੂੜੀ ਇਕੱਠੀ ਕੀਤੀ ਹੈ, ਰਾਸ਼ਨ ਇਕੱਠਾ ਕੀਤਾ ਹੈ, ਜੋ ਵੀ ਸਮਾਨ ਅਸੀਂ ਪਿੰਡਾਂ ਚੋਂ ਲਿਆ ਹੈ, ਉਹਦੀਆਂ ਸਾਡੇ ਕੋਲ ਪਿੰਡ ਵਾਈਜ਼ ਲਿਸਟਾਂ ਵੀ ਹੈਗੀਆਂ ਤੇ ਉਹ ਅਸੀਂ ਸਾਰੀ ਡਿਟੇਲ ਬਲਾਕ ਵਾਈਜ਼, ਫਿਰ ਜ਼ਿਲ੍ਹੇ ਵਾਈਜ਼, ਇਹ ਸਾਰੀ ਇਕੱਠੀ ਕਰਕੇ ਪੂਰੇ ਪੰਜਾਬ ਦਾ ਇੱਕ ਦਸਤਾਵੇਜ਼ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਕੋਲੇ ਕਿੰਨੀ ਰਾਸ਼ੀ ਇਕੱਠੀ ਹੋਈ ਤੇ ਕਿੰਨੀ ਕਿਹੜੇ ਪਿੰਡ 'ਚ ਵੰਡੀ, ਕੁੱਲ ਰਾਸ਼ੀ ਕਿੰਨੀ ਅਸੀਂ ਵੰਡੀ ਗਈ, ਕਿੰਨੇ ਅਸੀਂ ਇਹ ਅਸੀਂ ਜ਼ਮੀਨਾਂ ਠੀਕ ਕੀਤੀਆਂ, ਕਿੰਨੇ ਅਸੀਂ ਬਿਜਾਈ ਦਾ ਕੰਮ ਕੀਤਾ, ਉਹ ਸਾਰਾ ਅਸੀਂ ਜਨਤਕ ਕਰਨਾ ਚਾਹੁੰਦੇ ਹਾਂ। ਤੇ ਉਹਦੇ 'ਚ ਲਗਭਗ ਸਾਡਾ ਐਸਟੀਮੇਟ ਹੈ ਵੀ ਇਹ ਅਜੇ ਪੂਰਾ ਨਹੀਂ ਕਹਿ ਸਕਦੇ, ਅੰਦਾਜ਼ੇ ਨਾਲ ਕਹਿ ਸਕਦੇ ਹਾਂ ਵੀ 8 ਕਰੋੜ ਰੁਪਈਏ ਦੇ ਲਗਭਗ ਇਹ ਜਿਹੜੀ ਰਾਸ਼ੀ ਹੈ ਉਹ ਇਕੱਠੀ ਹੋ ਗਈ ਜੇ ਉੱਤੇ ਦਾ ਸਮਾਨ ਬਣੂਗਾ ਜਿਹੜਾ ਅਸੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰੇ। ਕਿਉਂਕਿ ਅਸੀਂ 6 ਸਤੰਬਰ ਨੂੰ ਜਦੋਂ ਪਹਿਲੀ ਦਿਨ ਦਾ ਦੌਰਾ ਕਰਕੇ ਆਏ, 2 ਦਿਨ 3 ਦਿਨਾਂ ਦਾ, ਸਾਰੇ ਇਲਾਕੇ ਦੇ ਵਿੱਚ ਸਾਡੀ ਸੂਬਾ ਟੀਮ ਗਈ ਸੀ। ਅਸੀਂ ਉਦੋਂ ਵਾਅਦਾ ਕੀਤਾ ਸੀ ਵੀ ਅਸੀਂ ਉਦੋਂ ਆਵਾਂਗੇ ਜਦੋਂ ਤੁਸੀਂ ਘਰਾਂ 'ਚ ਚਲੇ ਗਏ, ਤੇ ਅਸੀਂ ਉਦੋਂ ਤੱਕ ਮਦਦ ਕਰਾਂਗੇ ਜਦੋਂ ਤੱਕ ਤੁਹਾਡੀਆਂ ਕਣਕਾਂ ਬੀਜੀਆਂ ਨਹੀਂ ਜਾਂਦੀਆਂ। ਤੁਹਾਨੂੰ ਮੁੜ ਕੇ ਸਾਡੇ ਆਪਣੇ ਪੱਧਰ ਤੇ ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ ਅਸੀਂ ਉਹ ਸਾਰਾ ਅਸੀਂ ਉਪਰਾਲਾ ਕੀਤਾ ਹੈ। ਅਸੀਂ ਪਰ ਜੀ ਇੱਕ ਕੱਟਾ ਕਣਕ ਦਾ ਮਜ਼ਦੂਰਾਂ ਨੂੰ ਤੇ ਜੇ ਬੇਜ਼ਮੀਨੇ ਕਿਸਾਨਾਂ ਨੂੰ ਦੇ ਕੇ ਆਇਆ, ਤੇ 4 ਪੰਡਾਂ ਤੂੜੀ ਦੀਆਂ ਪਰ ਪਸ਼ੂ ਉਹ ਅਸੀਂ ਦੇ ਕੇ ਆਇਆ। ਤੇ ਅਸੀਂ 1 ਏਕੜ ਦੇ ਵਿੱਚ, ਯਾਨੀ 1 ਏਕੜ ਤੋਂ 2 ਕਨਾਲਾਂ ਤੋਂ ਲੈ ਕੇ 9 ਏਕੜ ਤੱਕ ਜਿਹੜੇ ਕਿਸਾਨ, ਛੋਟੇ ਕਿਸਾਨ ਸੀ, ਉਹਨਾਂ ਨੂੰ ਬੀਜ ਦੀ ਜਿਹੜੀ ਕਣਕ ਬੀਜ ਦੀ ਮਦਦ ਵੀ ਕੀਤੀ ਹੈ, ਤੇ 30,000 ਪੰਡ ਤੂੜੀ ਦੀ ਜਿਹੜੀ ਮਤਲਬ ਅਸੀਂ ਲੋਕਾਂ 'ਚ ਵੰਡ ਕੇ ਆਏ ਆ, ਤੇ 14,000 ਕੁਇੰਟਲ ਦੇ ਲਗਭਗ ਜਿਹੜਾ ਅਚਾਰ ਹੈ ਉਹ ਅਸੀਂ ਵੰਡਿਆ, ਤੇ 27,000 ਦੇ ਲਗਭਗ ਔਰਤਾਂ ਦੇ ਸੂਟ, ਗਰੀਬਾਂ ਦੇ ਸੂਟ ਦਿੱਤੇ ਨੇ। ਤੇ ਇਸ ਤਰ੍ਹਾਂ ਅਸੀਂ ਕੰਬਲਾਂ ਦੀ ਤੇ ਮਰਦ ਸੂਟਾਂ ਦੀ ਹੈ ਗਿਣਤੀ ਕਾਫੀ, ਕੋਟੀਆਂ, ਕੋਟ ਤੇ ਹੋਰ ਸਾਰਾ ਸਮਾਨ ਉਹ ਅਸੀਂ ਦੇ ਕੇ ਆਏ ਹਾਂ। ਤੇ ਅਸੀਂ ਸਮਝਦੇ ਹਾਂ ਵੀ ਅਸੀਂ ਜਿੰਨਾ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਹੈ, ਉਹਦੀ ਪਾਈ ਪਾਈ ਦਾ ਹਿਸਾਬ ਅਸੀਂ ਲੋਕਾਂ ਤੱਕ ਲੈ ਕੇ ਜਾਣ ਦਾ ਵਾਸਤੇ ਵਚਨਬੱਧ ਹਾਂ। ਉਹਦੀ ਖਾਤਰ ਅਸੀਂ ਜਿਹੜੇ ਇੱਧਰਲੇ ਜ਼ਿਲ੍ਹੇ ਸੀਗੇ, ਇਹ ਮਤਲਬ ਉੱਤਰੀ ਜ਼ੋਨ ਵਾਲੇ ਜ਼ਿਲ੍ਹੇ ਸੀ ਜਿਹੜੇ, ਉਹ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮਦਦ ਕਰਦੇ ਸੀ, ਉਹ ਜ਼ਿਲ੍ਹਿਆਂ ਦੀ ਇੱਥੇ ਮੀਟਿੰਗ ਸੱਦ ਕੇ ਉਹਨਾਂ ਤੋਂ ਲਿਸਟਾਂ ਲਈਆਂ ਨੇ। ਉਹਨਾਂ ਨੂੰ ਕਿੰਨੇ ਦੀ ਕਣਕ ਵੰਡੀ ਗਈ, ਕਿੰਨੇ ਦਾ ਬੀਜ ਵੰਡਿਆ ਗਿਆ, ਕਿਹੜੇ ਪਿੰਡ ਚੋਂ ਵੰਡਿਆ ਗਿਆ, ਕਿਹੜੇ ਪਿੰਡ 'ਚ ਵੰਡਿਆ, ਕਿਹੜੇ ਲੋਕਾਂ ਨੂੰ ਵੰਡਿਆ, ਉਹਦੀਆਂ ਲਿਸਟਾਂ ਤਿਆਰ ਕਰਨ ਦਾ ਤੇ ਉਹ ਲਿਸਟਾਂ ਪਿੰਡਾਂ 'ਚ ਲਾਉਣ ਦਾ, ਫਿਰ ਜ਼ਿਲ੍ਹੇ ਕੋਲੇ ਦਾ ਰਿਕਾਰਡ ਹੋਵੇ, ਫਿਰ ਪੰਜਾਬ ਕੋਲੇ ਉਹ ਰਿਕਾਰਡ ਹੋਵੇ ਤੇ ਉਹ ਰਿਕਾਰਡ ਜਨਤਕ ਪੱਧਰ ਤੇ ਜਾਵੇ, ਫਲੈਕਸਾਂ ਬੁਲਾ ਕੇ ਪਿੰਡਾਂ 'ਚ ਲਾਈਆਂ ਜਾਣ ਤੇ ਉਹ ਸੋਸ਼ਲ ਮੀਡੀਆ ਤੇ ਇੱਕ ਸ਼ਾਰਟ ਲਿਸਟ ਜਿਹੜੀ ਆ ਉਹ ਪਬਲਿਸ਼ਿੰਗ ਜਨਤਕ ਕੀਤੀ ਜਾਵੇ। ਇਹਦੇ ਨਾਲ ਸਾਰੇ ਲੋਕਾਂ ਦੇ ਵਿੱਚ ਇਹ ਹਿਸਾਬ ਕਿਤਾਬ ਜਾਵੇ ਕਿ ਜਿਹੜੀ ਲੋਕਾਂ ਨੇ ਹੜ੍ਹ ਪੀੜਤ ਲੋਕਾਂ ਦੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੂੰ ਮਦਦ ਭੇਜੀ ਸੀ ਜਾਂ ਅਸੀਂ ਪਿੰਡਾਂ 'ਚੋਂ ਇਕੱਠੀ ਕੀਤੀ ਹੈ, ਉਹ ਸਾਰੀ ਅਸੀਂ ਕਿੱਥੇ ਵੰਡੀ ਹੈ, ਕਿਵੇਂ ਲੱਗੀ ਹੈ, ਕਿਹੜੀ ਤਰਤੀਬ ਨਾਲ ਲੱਗੀ ਹੈ, ਉਹ ਜਾਣਕਾਰੀ ਦੇਣ ਦੀ ਖਾਤਰ ਅਸੀਂ ਮਤਲਬ ਇਹ ਅੱਜ ਮੀਟਿੰਗ ਵੀ ਕੀਤੀ ਹੈ ਤੇ ਤੁਹਾਡੇ ਸਾਹਮਣੇ ਰੂਬਰੂ ਵੀ ਹੁੰਨੇ ਆ। ਤੇ ਜਦੋਂ ਤੱਕ ਇਹ ਪੂਰਾ ਕੰਪਲੀਟ ਹੋ ਗਿਆ, ਫਿਰ ਅਸੀਂ ਪੰਜਾਬ ਪੱਧਰੀ ਕਿਸੇ ਇੱਕ ਥਾਂ ਤੇ ਪ੍ਰੈਸ ਕਾਨਫਰੰਸ ਕਰਕੇ ਇਹਦਾ ਡਿਟੇਲ ਦੇਵਾਂਗੇ। ਦੇਖੋ, ਜ਼ਿਆਦਾ ਜਾਣਕਾਰੀ ਤਾਂ ਪ੍ਰੈਸ ਨੂੰ ਹੁੰਦੀ ਹੈ, ਤੁਹਾਨੂੰ ਜਾਣਕਾਰੀ ਹੋਊਗੀ। ਉਹ ਸਾਡੀ ਜਿਹੜੀ ਅਸੀਂ ਮੀਡੀਆ ਰਾਹੀਂ ਜਾਂ ਦੇਖਦੇ ਆ ਜਾਂ ਲੋਕਾਂ ਦੇ ਵਿੱਚ ਅਸੀਂ ਗਏ ਆ, ਸਾਨੂੰ ਲੋਕਾਂ ਦੇ ਕੋਲੋਂ ਕੋਈ ਗੱਲ ਚਮਕੀ ਨਹੀਂ ਕਿਤੇ ਤੁਹਾਡਾ ਇਕੱਠਾ ਕੀਤਾ ਹੋਇਆ ਫੰਡ ਜਾਂ ਕੇਂਦਰ ਦਾ ਜਾਂ ਪੰਜਾਬ ਸਰਕਾਰ ਦਾ ਕੋਈ ਸਹਾਇਤਾ ਇਸ ਰੂਪ ਦੇ ਵਿੱਚ ਕਿਤੇ ਸਾਨੂੰ ਵੰਡਦੇ ਦੇਖੇ ਹੋਣ। ਜਦੋਂ ਅਸੀਂ ਪਿੰਡਾਂ 'ਚ ਵੰਡ ਰਹੇ ਸੀ, ਸਾਨੂੰ ਹੀ ਕਿਤੇ ਉਹ ਨਜ਼ਰ ਆਏ ਹੋਣ ਵੀ ਆਹ ਦੇਖੋ ਜੀ ਸਰਕਾਰੀ ਕੈਂਪ ਲੱਗਿਆ ਹੋਇਆ। ਅਸੀਂ ਤਾਂ ਸਗੋਂ ਇੱਥੋਂ ਤੱਕ ਵੀ ਆ ਵੀ ਜਿਹੜੀ ਆਹ ਤਾਂ ਮੈਂ ਰਹਿ ਗਈ ਸਾਰੀ ਗੱਲ ਦੇ ਵਿੱਚੋਂ, ਸਾਡੇ ਤਾਂ ਬਹੁਤ ਸਾਰੇ ਪਿੰਡਾਂ ਵਿੱਚ ਜਿਹੜੀਆਂ ਸਾਡੀਆਂ ਡਾਕਟਰੀ ਟੀਮਾਂ ਨੇ, ਜਿਹੜੀਆਂ ਮੈਡੀਕਲ ਦੀਆਂ ਟੀਮਾਂ ਨੇ, ਉਹਨਾਂ ਨੇ ਦਵਾਈਆਂ ਵੀ ਵੰਡੀਆਂ ਨੇ ਪਿੰਡਾਂ 'ਚ, ਤਿੰਨ ਤਿੰਨ ਦਿਨ ਕੈਂਪ ਲਾਏ ਆ। ਅਜਨਾਲਾ ਤੇ ਰਾਵੀ ਦੇ ਮਾਰ ਹੇਠ ਆਏ ਪਿੰਡ ਨੇ, ਉੱਥੇ ਜਾ ਕੇ ਸਾਡੀ ਡਾਕਟਰਾਂ ਦੀ ਟੀਮ, ਡਾਕਟਰ ਹਰਬਾਗ ਦੀ ਅਗਵਾਈ 'ਚ ਉਹ ਟੀਮ ਵੀ ਗਈ ਹੈ ਤੇ ਉਹ ਲੱਖਾਂ ਰੁਪਈਆਂ ਦੀ ਦਵਾਈ ਪਿੰਡਾਂ 'ਚ ਵੰਡ ਕੇ ਟ੍ਰੀਟਮੈਂਟ ਕਰਕੇ ਆਏ ਨੇ। ਇੱਕ ਵੈਟਰਨਰੀ ਪ੍ਰਾਈਵੇਟ ਡਾਕਟਰਾਂ ਦੀ ਟੀਮ ਹੈ ਜਿਹੜੀ, ਉਹ ਵੀ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਇਲਾਜ ਵਾਸਤੇ ਦਵਾਈ ਵੰਡ ਕੇ ਆਈ ਹੈ। ਉਹਦਾ ਵੇਰਵਾ ਵੀ ਅਸੀਂ ਜਨਤਕ ਕਰਾਂਗੇ। ਹਰਿਆਣੇ ਦੇ ਵਿੱਚ ਸਾਡੀ ਜਥੇਬੰਦੀ ਹੈ, ਹਰਿਆਣੇ ਦੀ ਜਥੇਬੰਦੀ ਸਾਡੀ, ਉਹ ਵੀ ਵੈਸੇ ਬੀਜ ਤੇ ਤੂੜੀ ਤਾੜੀ ਵੰਡ ਕੇ ਗਈ ਹੈ, ਉਹਦਾ ਵੀ ਵੇਰਵਾ ਅਸੀਂ ਜਨਤਕ ਕਰਾਂਗੇ। ਅਜੇ ਵੀ ਹਰਿਆਣਾ ਦੇ ਵਿੱਚ ਕੁਝ ਤੂੜੀ ਤੇ ਕੁਝ ਕਣਕ ਤੇ 5 ਲੱਖ ਰੁਪਈਆ ਉਹਨਾਂ ਕੋਲ ਪਿਆ, ਉਹਨਾਂ ਦਾ ਸੁਨੇਹਾ ਆਇਆ ਸੀ ਵੀ ਇਹ ਵੀ ਅਸੀਂ ਲਾਉਣਾ ਚਾਹੁੰਦੇ ਹਾਂ। ਉਹ ਅਸੀਂ ਰਹਿੰਦੇ ਕੰਮ ਜਿਹੜੇ ਹੋ ਰਹੇ ਨੇ ਇਹਦੀ ਖਾਤਰ, ਜਿਵੇਂ ਗੰਨੇ ਦਾ ਬੀਜ ਹੈ, ਬਿਆਸ ਦੇ ਕੰਢੇ ਤੇ ਮੁਕੇਰੀਆਂ ਵਾਲੇ ਪਾਸੇ ਗੰਨਾ ਮਰ ਗਿਆ, ਉੱਥੇ ਗੰਨੇ ਦਾ ਬੀਜ ਨਹੀਂ। ਅਸੀਂ 100 ਏਕੜ ਤੱਕ ਗੰਨੇ ਦਾ ਬੀਜ ਦੇਣ ਦੀ ਸਾਡੀ ਪਹਿਲਾ ਪਲਾਨ ਹੈ। ਬਾਕੀ ਸਾਡੀ ਪੂੰਜੀ ਜਿਹੜੀ ਆਗਿਆ ਦੇਊਗੀ, ਉਹਦੇ ਮੁਤਾਬਕ ਹੋਰ ਵੰਡਿਆ ਜਾਊਗਾ। ਇਹ ਜਿੱਥੇ ਸਰਕਾਰ ਵਾਲੀ ਗੱਲ ਹੈ ਵੀ ਸਰਕਾਰ ਦਾ ਸਾਨੂੰ ਕੋਈ ਨਾ ਕੇਂਦਰ ਦਾ ਨਾ ਪੰਜਾਬ ਸਰਕਾਰ ਦਾ ਨੁਮਾਇੰਦਾ, ਬਿਆਨ ਜ਼ਰੂਰ ਆਉਂਦੇ ਨੇ ਪਰ ਸਾਨੂੰ ਫੀਲਡ ਦੇ ਵਿੱਚ ਨਹੀਂ ਕਿਤੇ ਦਿਖੇ। ਉਹ ਤਾਂ ਮੈਂ ਵੀ ਸੁਣਿਆ ਜੀ ਵੀਡੀਓ ਉਹਨਾਂ ਦੀ, ਉਹ ਬੋਲਦਿਆਂ ਦੀ, ਉਹ ਤਾਂ ਕਹਿੰਦਾ ਵੀ ਉਹ 20 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ 'ਚ ਪਾਤਾ ਵੀ ਸਾਨੂੰ ਤੁਸੀਂ ਹੁਣ ਸਾਨੂੰ ਤਾਂ ਜਿੰਨੀ ਕੁ ਜਾਣਕਾਰੀ ਹਾਸਲ ਹੋਈ ਹੈ, ਅਸੀਂ ਅੱਜ ਵੀ ਸਾਡੀ ਟੀਮ ਦੇ ਵਿੱਚ ਬੈਠੇ ਬੈਠੇ ਬੰਦੇ ਸੀ ਵੀ ਕੀ ਸਾਰਿਆਂ ਨੂੰ ਉਹ 20-20 ਹਜ਼ਾਰ ਰੁਪਏ ਪਰ ਏਕੜ ਮਿਲ ਗਿਆ। ਅਸੀਂ ਪੁੱਛਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ ਨੂੰ ਤੁਹਾਡੇ ਜ਼ਰੀਏ ਵੀ ਤੁਸੀਂ ਕੀ ਇਹ 5 ਏਕੜ ਵਾਲੇ ਤੱਕ ਹੀ ਸੀਮਿਤ ਰੱਖੋਗੇ ਕਿ ਉਹਨਾਂ ਲੋਕਾਂ ਨੂੰ ਮਾਰ ਦਿਓ ਜੇ 40-40 ਕਿੱਲੇ ਮਰ ਗਏ ਠੇਕੇ ਤੇ ਲਏ ਹੋਏ, ਉਹਨਾਂ ਸਾਰਿਆਂ ਦਾ ਮੁਆਵਜ਼ਾ ਦੇ ਰਹੇ ਹੋ ਜਾਂ ਕੇਂਦਰ ਦੀ ਉਹ ਪਾਲਿਸੀ ਦੇ ਆਧਾਰ ਤੇ ਵੰਡਿਆ ਵੰਡ ਰਹੇ ਹੋ ਵੀ 5 ਏਕੜ ਤੋਂ ਵੱਧ ਕਿਸੇ ਨੂੰ ਦੇਣਾ ਨਹੀਂ? ਅਜੇ ਤੱਕ ਤਾਂ 5 ਏਕੜ ਤੱਕ ਦਾ ਮੁਆਵਜ਼ੇ ਦੀ ਵੀ ਖਬਰਾਂ ਨਹੀਂ ਮਿਲ ਰਹੀਆਂ। ਤੁਹਾਡੇ ਅਖਬਾਰਾਂ ਦੇ ਬਿਆਨ ਜ਼ਰੂਰ ਪੜ੍ਹ ਰਹੇ ਹਾਂ ਵੀ ਅਸੀਂ ਦੇ ਰਹੇ ਹਾਂ। ਇਹ ਚੋਣ ਰੈਲੀਆਂ ਦਾ ਚੋਣ ਸਟੰਟ ਹੈ। ਇਹ ਕੇਜਰੀਵਾਲ ਜੋ ਬੋਲ ਰਿਹਾ, ਸਾਨੂੰ ਨਹੀਂ ਲੱਗਦਾ ਵੀ ਉਹ ਬਿਲਕੁਲ ਠੀਕ।